ਬਹੁਤ ਦਲੇਰ ਸੀ ਮੇਰਾ ਪੁੱਤ, ਬਹੁਤ ਮਿਹਨਤ ਕਰਨ ਵਾਲਾ ਸੀ, ਟਰੋਫੀਆਂ ਜਿੱਤੀਆਂ, ਮੈਡਲ ਜਿੱਤੇ, ਕਮਰੇ ਭਰੇ ਪਏ ਆ।
ਦੋਸਤੋ, ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਅਸੀਂ ਅੱਜ ਪਹੁੰਚੇ ਹਾਂ ਪਿੰਡ ਚਹਿਲ ਫਰੀਦਕੋਟ। ਤਸਵੀਰਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ, ਅਗਨੀਵੀਰ ਸ਼ਹੀਦ ਆਕਾਸ਼ਦੀਪ ਸਿੰਘ ਜੋ ਪਿਛਲੇ ਦਿਨੀ ਜੰਮੂ ਕਸ਼ਮੀਰ 'ਚ ਡਿਊਟੀ ਦੌਰਾਨ ਦੁਸ਼ਮਣ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਸੀ। ਅੱਜ ਫਿਰੋਜ਼ਪੁਰ ਦੇ ਸਾਬਕਾ ਸੈਨਿਕ ਕੀਰਤੀ ਚੱਕਰ ਸੂਬੇਦਾਰ ਚਰਨ ਸਿੰਘ ਤੇ ਉਹਨਾਂ ਦੀ ਟੀਮ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਵਾਸਤੇ ਪਹੁੰਚੇ ਹੈਗੇ। ਸੋ ਦੋਸਤੋ, ਸਰਕਾਰਾਂ ਦੇ ਵੱਲੋਂ ਸ਼ਹੀਦ ਦਾ ਦਰਜਾ ਨਾ ਦੇਣਾ ਬਹੁਤ ਹੀ ਮੰਦਭਾਗੀ ਘਟਨਾ ਹੈ। ਸੋ ਆਓ ਕਰਦੇ ਹਾਂ ਸ਼ਹੀਦ ਆਕਾਸ਼ਦੀਪ ਦੇ ਪਰਿਵਾਰ ਦੇ ਨਾਲ ਗੱਲਬਾਤ। ਸੋ ਭੈਣ ਜੀ, ਤੁਹਾਡਾ ਬੇਟਾ ਆਕਾਸ਼ਦੀਪ ਸਿੰਘ ਦੇਸ਼ ਦੀ ਖਾਤਰ ਸ਼ਹੀਦ ਹੋ ਗਿਆ, ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ?
ਉਹਦੀ ਏਜ 20 ਸਾਲ ਤੇ 5 ਮਹੀਨੇ ਦੀ ਸੀ। ਮੈਂ ਆਕਾਸ਼ਦੀਪ ਨੂੰ ਉਸ ਦਿਨ ਤੋਂ ਹੀ ਕਫਨ ਬੰਨ੍ਹ ਕੇ ਤੋਰਤਾ ਸੀ ਜਦ ਉਹ ਭਰਤੀ ਹੋਇਆ ਸੀ। ਮੈਂ ਕਿਹਾ, ਪੁੱਤ ਤੂੰ ਸਾਡਾ ਨਹੀਂ, ਤੂੰ ਪੂਰੇ ਦੇਸ਼ ਦਾ ਪੁੱਤ ਆ। ਬਹੁਤ ਦਲੇਰ ਸੀ ਮੇਰਾ ਪੁੱਤ, ਬਹੁਤ ਮਿਹਨਤ ਕਰਨ ਵਾਲਾ ਸੀ, ਟਰੋਫੀਆਂ ਜਿੱਤੀਆਂ, ਮੈਡਲ ਜਿੱਤੇ, ਕਮਰੇ ਭਰੇ ਪਏ ਆ। ਬਹੁਤ ਮਾਣ ਵੀ ਮਹਿਸੂਸ ਕਰਦੀ ਹਾਂ ਆਪਦੇ ਪੁੱਤ ਤੇ ਕਿ ਅੱਜ ਉਹਨੇ ਸਾਡਾ ਨਾਂ ਰੋਸ਼ਨ ਕੀਤਾ, ਤੇ ਦੁੱਖ ਇਸ ਗੱਲ ਦਾ ਕਿ ਆਪਦੇ ਬੱਚੇ ਦੇ ਹੱਕ ਲਈ ਮੈਂ ਭੀਖ ਮੰਗ ਰਹੀ ਹਾਂ, ਹੱਥ ਅੱਡ ਰਹੀ ਹਾਂ ਕਿ ਮੇਰੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ, ਪਰ ਇਹ ਗੰਦੀਆਂ ਸਰਕਾਰਾਂ ਨੇ ਕਿਸੇ ਦੀ ਆ ਕੇ ਸਾਰ ਨਹੀਂ ਲਈ। ਮੇਰੇ ਪੁੱਤ ਨੇ ਇੰਨੀ ਮਿਹਨਤ ਕੀਤੀ, 7ਵੀਂ ਕੁ ਜਮਾਤ 'ਚ ਪੜ੍ਹਦਾ ਸੀ ਜਿਸ ਦਿਨ ਤੋਂ ਰਨਿੰਗ ਕਰਨ ਲੱਗ ਗਿਆ। ਸਾਈਕਲ ਤੇ ਜਾਣਾ, ਸਾਈਕਲ ਤੇ ਆਉਣਾ। ਜਿਸ ਦਿਨ ਉਹਨੇ ਕਹਿਣਾ, ਮੰਮਾ ਮੈਂ ਭੱਜ ਨਹੀਂ ਸਕਦਾ, ਅੱਜ ਮੇਰੀ ਲੱਤਾਂ ਦੁਖਦੀਆਂ, ਅੱਜ ਮੇਰਾ ਜਾਂ ਕੁਛ ਵੀ ਆ, ਮੈਂ ਬੇਟੇ ਦੇ ਨਾਲ ਭੱਜਣਾ। ਵੀ ਪੁੱਤ ਨਹੀਂ, ਜੇ ਆਰਮੀ 'ਚ ਜਾਣ ਦਾ ਜਜ਼ਬਾ ਰੱਖਦਾ ਨਾ ਤੇ ਪੂਰਾ ਯੋਧਾ ਬਣ ਕੇ ਜਾਈਂ ਕਿ ਤੈਨੂੰ ਉੱਥੇ ਜਾ ਕੇ ਕੋਈ ਗੱਲ ਔਖੀ ਨਾ ਲੱਗੇ। ਮੇਰੇ ਪੁੱਤ ਨੇ ਇੱਕ ਦਿਨ ਵੀ ਨਹੀਂ ਮੈਨੂੰ ਕਿਹਾ ਕਿ ਮੰਮੀ ਮੈਂ ਔਖਾ। ਮੇਰੇ ਪੁੱਤ ਨੇ ਇੰਨੀ ਮਿਹਨਤ ਕਰਕੇ ਟਰੋਫੀਆਂ ਜਿੱਤੀਆਂ। 20 ਸਾਲ ਦੀ ਉਮਰ ਦੇ ਵਿੱਚ ਮੇਰਾ ਪੁੱਤ ਦੇਸ਼ ਤੋਂ ਕੁਰਬਾਨ ਹੋ ਗਿਆ, ਪਰ ਮੇਰੇ ਪੁੱਤ ਨੂੰ ਮੈਂ ਇਹੀ ਸਰਕਾਰ ਨੂੰ ਮੰਗ ਕਰਦੀ ਕਿ ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਮੈਂ ਕੋਈ ਉਹਨਾਂ ਤੋਂ ਭੀਖ ਨਹੀਂ ਮੰਗ ਰਹੀ, ਮੈਂ ਆਪਦਾ ਹੱਕ ਮੰਗ ਰਹੀ ਹਾਂ ਤੇ ਮੇਰੇ ਛੋਟੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ। ਮੈਂ ਇਹੀ ਮੰਗ ਕਰਦੀ ਹਾਂ।
ਹਾਂਜੀ, ਅੱਜ ਅਸੀਂ ਬਹੁਤ ਹੀ ਜ਼ਿਆਦਾ ਦੁੱਖ ਦੀ ਘੜੀ ਵੀ ਆ ਤੇ ਇਹ ਵੀ ਕਿ ਅਸੀਂ ਆਪਦੇ ਫੌਜੀ ਭਾਈ ਆਕਾਸ਼ਦੀਪ ਦੇ ਨਾਲ, ਜਿਹੜੇ ਅੱਜ ਸਾਰੇ ਸਾਬਕਾ ਫੌਜੀ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦੇ ਸਾਡੇ ਚੇਅਰਮੈਨ ਸੂਬੇਦਾਰ ਚਰਨ ਸਿੰਘ ਜੀ ਕੀਰਤੀ ਚੱਕਰ ਸਾਹਿਬ ਤੇ ਨਾਲ ਸਾਬਕਾ ਸੈਨਿਕ ਸੰਘਰਸ਼ ਕਮੇਟੀ ਦੀ ਸਾਰੀ ਟੀਮ, ਅੱਜ ਅਸੀਂ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਪਹੁੰਚੇ ਹਾਂ। ਤੇ ਦੂਸਰੀ ਜਿਹੜੀ ਅਪੀਲ ਤੇ ਆਵਾਜ਼ ਜਿਹੜੀ ਉਹ ਬੁਲੰਦ ਕਰਨਾ ਚਾਹੁੰਦੇ ਆ ਕਿ ਪਿਛਲੇ ਕਈ ਦਿਨਾਂ ਤੋਂ ਬਹੁਤ ਵੱਡੇ ਵੱਡੇ ਲੀਡਰ ਸਾਹਿਬਾਨ, ਮੰਤਰੀ ਸਾਹਿਬਾਨ ਜਿਹੜੇ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਗਏ ਆ ਤੇ ਨਾਲ ਨਾਲ ਜਿਹੜੇ ਗੱਲੀਂ ਬਾਤੀ ਜਿਹੜਾ ਉਹ ਗੱਲਾਂ ਹੋਈਆਂ।
ਮੈਨੂੰ ਨਹੀਂ ਪਤਾ। ਰਿੰਗ ਬੰਦ ਕਰ।
ਮੇਨ ਮੁੱਦਾ ਜਿਹੜਾ ਕਿ ਸਾਡਾ ਵੀਰ ਬਾਰਡਰ ਦੇ ਉੱਤੇ ਸ਼ਹੀਦ ਹੋਇਆ, ਸ੍ਰੀਨਗਰ ਦੇ ਵਿੱਚ ਡਿਊਟੀ ਦੌਰਾਨ ਉਹਦੇ ਜਿਹੜੀ ਗੋਲੀ ਲੱਗੀ, ਤਾਂ ਹੁਣ ਤੱਕ ਜਿਹੜੀ ਉਹ ਦੇਰੀ, ਜਿਹੜੀ ਡਿਲੇ ਉਹ ਕਿਉਂ ਹੋ ਰਹੀ ਹੈ ਕਿ ਉਹਨਾਂ ਨੂੰ ਸ਼ਹੀਦ ਦਾ ਜਿਹੜਾ ਉਹ ਦਰਜਾ ਨਹੀਂ ਦਿੱਤਾ ਜਾ ਰਿਹਾ। ਸੋ ਸਾਬਕਾ ਸੈਨਿਕ ਸੰਘਰਸ਼ ਕਮੇਟੀ ਪੰਜਾਬ ਤੇ ਨਾਲ ਜਿੰਨੀਆਂ ਵੀ ਸਾਬਕਾ ਸੈਨਿਕ ਜਥੇਬੰਦੀਆਂ, ਉਹਨਾਂ ਨੂੰ ਅਸੀਂ ਪੁਰਜ਼ੋਰ ਅਪੀਲ ਕਰਾਂਗੇ ਕਿ ਕੱਲ ਨੂੰ ਵੀਰ ਦੀ ਅੰਤਮ ਅਰਦਾਸ ਹੈ। ਕੱਲ ਤੱਕ ਸ਼ਾਇਦ ਆਸ ਹੈ ਕਿ ਪੰਜਾਬ ਸਰਕਾਰ, ਸੈਂਟਰ ਸਰਕਾਰ ਵੱਲੋਂ ਕੋਈ ਨਾ ਕੋਈ ਐਲਾਨ ਜਿਹੜਾ ਉਹ ਇਸ ਪਰਿਵਾਰ ਵਾਸਤੇ ਹੁੰਦਾ ਹੈ, ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਂਦਾ। ਨਹੀਂ ਤਾਂ ਫਿਰ ਦੁੱਖ ਦੀ ਗੱਲ ਹੈ ਕਿ ਧਰਨੇ ਲਾ ਕੇ ਆਪਦੇ ਹੱਕ ਲੈਣੇ ਤੇ ਫਿਰ ਸਰਕਾਰਾਂ ਦਿੰਦੀਆਂ ਵੀ ਆ, ਉਹਦਾ ਜਿਹੜਾ ਫਿਰ ਉਹ ਗੱਲ ਰਹਿ ਨਹੀਂ ਜਾਂਦੀ। ਸੋ ਮੈਂ ਬੇਨਤੀ ਕਰਦਾ ਸਾਬਕਾ ਸੈਨਿਕ ਸੰਘਰਸ਼ ਕਮੇਟੀ ਚੇਅਰਮੈਨ ਸਾਹਿਬ ਨੂੰ ਕਿ ਉਹ ਇਸ ਵਿਸ਼ੇ ਵਾਸਤੇ ਜਿਹੜੀਆਂ ਦੂਸਰੀਆਂ ਸਾਬਕਾ ਸੈਨਿਕ ਜਥੇਬੰਦੀਆਂ ਇਕਜੁੱਟ ਹੋ ਕੇ ਇਸ ਪਰਿਵਾਰ ਦੇ ਨਾਲ ਲੋੜ ਪੈਣ ਤੇ ਆ ਕੇ ਸਾਰੀਆਂ ਖੜਨਗੀਆਂ ਤੇ ਇਸ ਵੀਰ ਨੂੰ ਜਿਹੜਾ ਸ਼ਹੀਦ ਦਾ ਦਰਜਾ ਉਹ ਦਿੱਤਾ ਜਾਵੇਗਾ, ਸਰਕਾਰ ਨੂੰ ਦੇਣਾ ਪਵੇਗਾ। ਸੋ ਮੈਂ ਸਭ ਨੂੰ ਬੇਨਤੀ ਕਰਦਾ ਕਿ ਉਹ ਇਹ ਅਪੀਲ ਜਿਹੜੀ ਹੈ ਉਹ ਜ਼ਰੂਰ ਕਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਸ ਮਹਾਨ ਸ਼ਹੀਦ ਯੋਧੇ ਆਕਾਸ਼ਦੀਪ ਜੀ ਦੇ ਘਰ, ਸਾਡੀ ਬੇਟੀ ਆਕਾਸ਼ਦੀਪ ਦੀ ਮਾਤਾ ਜੀ, ਉਹਨਾਂ ਦੇ ਨਾਲ ਬੈਠੇ ਹਾਂ। ਇੱਕ ਸਾਨੂੰ ਬੜੀ ਫਕਰ ਵਾਲੀ ਗੱਲ ਹੈ ਕਿ ਜੋ ਸ਼ਹੀਦੀਆਂ ਬਾਰਡਰਾਂ ਦੇ ਉੱਤੇ ਹੁੰਦੀਆਂ, ਉਹ ਕਿਸੇ ਕਿਸੇ ਕਰਮਾਂ ਵਾਲਿਆਂ ਦੇ ਹੱਥੀਂ ਆਉਂਦੀਆਂ ਵਾ, ਜਿਹਨੇ ਇਹੋ ਜਿਹੀਆਂ ਮਾਤਾ ਨੇ ਜਨਮ ਦੇ ਕੇ ਉਹਨੂੰ ਆਪਣੀ ਇੰਨੀ ਟ੍ਰੇਨਿੰਗ, ਇੰਨਾ ਕੁਛ ਕਰਕੇ ਆਪਦੇ ਹੱਥੀਂ, ਭੈਣ ਹੁਣੇ ਦੱਸ ਰਹੀ ਸੀ ਵੀ ਆਪਦੇ ਹੱਥੀਂ ਭਜਾਉਣਾ, ਆਪਦੇ ਹੱਥੀਂ ਉਹਨੂੰ ਕਿੱਟਾਂ ਪਾ ਕੇ, ਕਿੱਟਾਂ ਦੇ ਵਿੱਚ ਇੱਟਾਂ ਪਾ ਕੇ ਭਜਾਉਣਾ ਵੀ ਅੱਗੇ ਫੌਜ ਦੇ ਵਿੱਚ ਧੋਖਾ ਨਾ ਖਾ ਸਕੇ।
ਪਰ ਦੁੱਖ ਦੀ ਐਸੀ ਗੱਲ ਇਹ ਆ ਕਿ ਅੱਜ ਜੋ ਆਕਾਸ਼ਦੀਪ ਨੂੰ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਜਿਹੜਾ ਅਣਗੌਲਿਆਂ ਕਰ ਰਹੀ ਹੈ, ਉਂਗਲਾਂ ਤੋਂ ਮਿੱਟੀ ਝਾੜ ਰਹੀ ਹੈ, ਕਿਉਂ ਆਕਾਸ਼ਦੀਪ ਨੂੰ ਸ਼ਹੀਦੀ ਦਾ ਦਰਜਾ ਕਿਉਂ ਨਹੀਂ ਦਿੱਤਾ ਗਿਆ? ਕੀ ਕਾਰਨ, ਕਿਸ ਕਾਰਨ? ਜੇ ਭਰਤੀ ਹੋਇਆ, ਮਾਂ ਨੇ ਪਾਲ ਪੋਸ ਕੇ ਭੇਜਿਆ, ਫੌਜ ਵਿੱਚ ਗਿਆ, ਫੌਜ ਦੇ ਆਦੀ ਟ੍ਰੇਨਿੰਗ ਕਰਕੇ ਪੂਰੀ ਕਰਕੇ ਲੜਾਈ ਦੇ ਵਿੱਚ ਮੈਦਾਨ ਦੇ ਵਿੱਚ ਗਿਆ। ਲੜਾਈ ਦੇ ਮੈਦਾਨ ਵਿੱਚ ਸਿਰ ਵਿੱਚ ਗੋਲੀ ਲੱਗਣ ਕਾਰਨ ਤਿੰਨ ਗੋਲੀਆਂ ਉਹਦੇ ਬ੍ਰੈਸਟ ਲੱਗਾ ਸਾਹਮਣੇ ਸਿਰ ਤੋਂ, ਜਿਹੜਾ ਉੱਪਰੋਂ ਗੋਲੀਆਂ ਲਾ ਕੇ ਥੱਲੇ ਨੂੰ ਆਈਆਂ। ਤੇ ਸਾਡੀ ਇਹ ਆ ਵੀ ਸਾਨੂੰ ਸੰਘਰਸ਼ ਕਰਕੇ ਨਾ ਉਸ ਨੂੰ ਸ਼ਹੀਦੀ ਦਾ ਦਰਜਾ ਦਿਵਾਉਣਾ ਪਵੇ। ਸਾਡੀ ਤਰਫੋਂ ਜਿੰਨੇ ਵੀ ਸਾਬਕਾ ਸੈਨਿਕ ਦੀਆਂ ਜਥੇਬੰਦੀਆਂ ਵਾ, ਸਾਰਿਆਂ ਨੂੰ ਮੈਂ ਅਪੀਲ ਕਰਦਾ ਵਾਂ ਵੀ ਆਪਾਂ ਸਭ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਆਪਾਂ ਸਾਬਕਾ ਸੈਨਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਆਪਣੇ ਭਾਈ ਬਲਵਿੰਦਰ ਸਿੰਘ ਨੂੰ, ਭੈਣ ਜੀ ਉਹਨਾਂ ਨੂੰ, ਉਹਨਾਂ ਦੇ ਬੇਟੇ ਨੂੰ ਸ਼ਹੀਦੀ ਦਾ ਦਰਜਾ ਦਵਾਇਆ ਜਾਵੇ। ਉਸ ਦੇ ਨਾਂ ਦੇ ਉੱਤੇ ਕੋਈ ਐਸਾ ਚੀਜ਼ ਇੱਥੇ ਸਕੂਲ ਦਾ ਨਾਂ, ਕੋਈ ਚੀਜ਼ ਪਿੰਡ ਦੇ ਨਾਂ, ਚੈਲਾਂ ਦੇ ਵਿੱਚ ਉਹਦਾ ਨਾਂ ਰੱਖਿਆ ਜਾਵੇ, ਜਿਸ ਦਾ ਉਹਦਾ ਸਦਾ ਦੁਨੀਆ ਯਾਦ ਕਰੇ ਔਰ ਰਹੇ। ਨਹੀਂ ਤੇ ਸਾਨੂੰ ਸਾਬਕਾ ਸੈਨਿਕਾਂ ਦੇ ਜਥੇਬੰਦੀਆਂ ਨੂੰ ਸੰਘਰਸ਼ ਨਾ ਕਰਨਾ ਪਵੇ। ਇੱਕ ਮੈਂ ਸੈਂਟਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਸਾਡੀ ਫਟਕਾਰ ਆ, ਅਸੀਂ ਬੜਾ ਰੀਝ ਦੇ ਨਾਲ ਤੁਹਾਨੂੰ ਚੁਣਿਆ ਸੀ ਕਿ ਬਦਲਾਅ ਆਏਗਾ, ਵੀ ਤੂੰ ਆਮ ਕਿਸਾਨ ਦਾ ਪੁੱਤ ਆ, ਵੀ ਆਮ ਕਿਸਾਨ ਦਾ ਪੁੱਤ ਆ, ਵੀ ਸਾਡੀ ਸਾਰ ਦਿੱਤੀ ਜਾਏਗੀ। ਤੇਰਾ ਫਰਜ਼ ਬਣਦਾ ਸੀ ਜਿਸ ਦਿਨ ਸ਼ਹੀਦ ਹੋਇਆ ਉਸ ਦਿਨ ਨਹੀਂ, ਉਸ ਤੋਂ ਅਗਲੇ ਦਿਨ, ਹੁਣ ਕੱਲ੍ਹ ਤੱਕ ਹੋ ਗਿਆ, ਅੰਤਮ ਅਰਦਾਸ ਆ, ਉਹਦੇ ਵਿੱਚ ਹੀ ਆ ਕੇ ਸ਼ਾਮਲ ਹੋ, ਉਹਦੇ ਮਾਤਾ ਪਿਤਾ ਨੂੰ ਹੌਸਲਾ ਦਿਓ ਵੀ ਮੈਂ ਤੁਹਾਡੇ ਨਾਲ ਹਾਂ ਤੇ ਅਸੀਂ ਇਹਨਾਂ ਨੂੰ ਸ਼ਹੀਦੀ ਦਾ ਕਰਾਰ ਦਿਆਂਗੇ। ਦੁੱਖ ਦੀ ਗੱਲ ਇਹ ਵੀ ਹੈ ਨਾਲ ਸਾਡੇ ਸਮਾਜ ਦੇ ਵਿੱਚ ਜੋ ਸ਼ਰਾਬ ਪੀ ਕੇ ਆਪਦੇ ਹੱਥੀਂ ਮੌਤਾਂ ਖਰੀਦ ਕੇ ਉਹਨਾਂ ਨੂੰ 10-10 ਲੱਖ ਦਾ ਔਰ ਨੌਕਰੀਆਂ ਦੇ ਐਲਾਨ ਕਰਦੇ ਜੇ। ਇਸ ਗੱਲ ਦੀ ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਸ਼ਰਮ ਆ ਰਹੀ ਆ। ਜਿਹੜਾ ਬਾਰਡਰ ਤੇ ਲੜਦਾ ਤੁਹਾਡੇ ਸਾਰਿਆਂ ਦੇ ਸ਼ਹੀਦ ਹੋਇਆ, ਜੇ ਬਾਰਡਰਾਂ ਤੇ ਮਾਵਾਂ ਦੇ ਪੁੱਤ ਖੜੇ ਤੇ ਤੁਸੀਂ ਘਰਾਂ ਦੇ ਵਿੱਚ ਤਾਂ ਸੁੱਤੇ ਜੇ। ਅੱਜ ਉਹਨਾਂ ਦੇ ਸਿਰਾਂ ਦੇ ਉੱਤੇ ਤੁਸੀਂ ਘਰਾਂ ਦੇ ਉੱਤੇ, ਬਾਕੀ ਹੋਰ ਵੀ ਵੀਰ ਸਾਡੇ, ਅਸੀਂ ਪਹਿਲਾਂ ਹੀ ਨੌਕਰੀਆਂ ਕਰਕੇ ਆਏ, ਅਸੀਂ ਖੜੇ, ਹੁਣ ਸਾਡੇ ਗਾਂਹ ਬੱਚੇ ਖੜੇ ਆ, ਵੀ ਤੁਹਾਨੂੰ ਇਸ ਗੱਲ ਤੇ ਤੁਹਾਨੂੰ ਮਾਣ ਹੋਣਾ ਚਾਹੀਦਾ ਵਾ ਸਰਕਾਰ ਨੂੰ ਵੀ ਸਾਡਾ ਬੱਚਾ ਸ਼ਹੀਦ ਹੋਇਆ ਤੇ ਅਸੀਂ ਉਹਦਾ ਮਾਣ ਸਤਿਕਾਰ ਉੱਚਾ ਕਰੀਏ, ਸਿਰ ਉੱਚਾ ਕਰੀਏ। ਵੀ ਇਹ ਗੱਲ ਦੀ ਬੜੀ ਸਾਨੂੰ ਇਸ ਗੱਲ ਦੀ ਨਮੋਸ਼ੀ ਆ। ਅਸੀਂ ਪੰਜਾਬ ਸਰਕਾਰ ਨੂੰ ਹੋਰ ਹੋਰ ਜ਼ੋਰ ਕਰਦੇ ਹਾਂ ਵੀ ਉਸ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਸਾਬਕਾ ਸੈਨਿਕ ਜਿੰਨੀਆਂ ਵੀ ਜਥੇਬੰਦੀਆਂ ਵਾ, ਸਭ ਨੂੰ ਅਪੀਲ ਆ, ਖਾਸ ਕਰਕੇ ਮਿਸਿਜ਼ ਜਸਵਿੰਦਰ ਕੌਰ ਬਾਠ, ਕਰਨ ਬਾਠ ਸਾਹਿਬ, ਮੇਨ ਸਾਹਿਬ ਆ, ਉਹਨਾਂ ਨੂੰ ਵੀ ਆ ਵੀ ਤੁਸੀਂ ਵੀ ਆਵਾਜ਼ ਉਠਾਓ ਅਸੀਂ ਸਾਰਿਆਂ ਦੇ ਨਾਲ ਉਦੋਂ ਕਰਨਲ ਸਾਹਿਬ ਦੇ ਨਾਲ ਜਾ ਕੇ ਖੜੇ ਸੀ, ਸਾਰੇ ਫੌਜੀ ਉਦੋਂ ਖੜੇ ਆ। ਅਸੀਂ ਹੁਣ ਵੀ ਇਹ ਆ ਵੀ ਇਹ ਸਾਰੇ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਜੁੜ ਕੇ ਅੱਗੇ ਆਵਾਜ਼ ਉਠਾਈਏ। ਹੁਣ ਭੈਣ ਜੀ ਉਹਨਾਂ ਨੂੰ ਅਸੀਂ ਹੌਸਲਾ ਦਿੰਦੇ ਹਾਂ ਵੀ ਤੁਸੀਂ ਚੰਗੇ ਕਰਮ ਕੀਤੇ ਸੀ ਜਿਹੜੇ ਸ਼ਹੀਦੀ ਦਾ ਦਰਜਾ ਹੈ, ਪਰ ਪੁੱਤ ਨਹੀਂ ਮਿਲ ਸਕਦਾ, ਪਰ ਦੁਸ਼ਮਣ ਦੀਆਂ ਗੋਲੀਆਂ ਦੇ ਨਾਲ ਸ਼ਹੀਦ ਹੋਇਆ, ਉਹ ਤੁਹਾਡੀ ਰਾਖੀ ਕਰਦਾ ਸ਼ਹੀਦ ਹੋਇਆ, ਦੇਸ਼ ਦੀ ਰਾਖੀ ਕਰਦਾ ਸ਼ਹੀਦ ਹੋਇਆ। ਬਾਕੀ ਹੋਰ ਮੈਂ ਮਾਤਾ ਦੇ ਕੋਲੇ ਮੈਂ ਕੋਈ ਬਿਆਨ ਨਹੀਂ ਕਰ ਸਕਦਾ, ਜਿੰਨਾ ਮਾਤਾ ਨੂੰ ਦੁੱਖ ਹੈ, ਬਲਵਿੰਦਰ ਸਿੰਘ ਨੂੰ ਦੁੱਖ ਆ। ਹੁਣ ਵੀ ਬੀਪੀ ਵੱਧ ਗਿਆ ਤੇ ਉਸੇ ਟਾਈਮ ਉੱਠ ਕੇ ਸਾਡੇ ਕੋਲੋਂ ਚਲੇ ਗਏ ਆ। ਵੀ ਕਿਸ ਤਰ੍ਹਾਂ ਉਹਨਾਂ ਦਾ ਪਲ ਪਲ ਘੜੀ ਘੜੀ ਕਿਸ ਤਰ੍ਹਾਂ ਪਰਿਵਾਰ ਉਹਨਾਂ ਦੇ ਵਿੱਚ ਰਹਿ ਰਿਹਾ ਵਾ, ਜੀ ਰਿਹਾ ਵਾ, ਮਤਲਬ ਦਿਲਾਸੇ ਦੇ ਰਿਹਾ ਵਾ। ਹੋਰ ਮੈਂ ਕੁਝ ਬੋਲ ਨਹੀਂ ਸਕਦਾ ਇਸ ਦੁੱਖ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਤੁਸੀਂ ਅਗਨੀਵੀਰ ਸ਼ਹੀਦ ਆਕਾਸ਼ਦੀਪ ਦੇ ਪਰਿਵਾਰ ਦੀ ਗੱਲਬਾਤ ਸੁਣੀ। ਉਹਨਾਂ ਨੂੰ ਦੇਸ਼ ਦੇ ਸ਼ਹੀਦ ਹੋਣ ਦਾ ਦਰਜਾ ਨਹੀਂ ਦਿੱਤਾ ਗਿਆ। ਸੋ ਦੋਸਤੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਦੇ ਵੱਲੋਂ ਅਤੇ ਕੇਂਦਰ ਸਰਕਾਰ ਦੇ ਵਿੱਚ ਮੋਦੀ ਸਰਕਾਰ ਦੀਆਂ ਮਾੜੀਆਂ ਨੀਤਾਂ ਦੇ ਕਾਰਨ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਦਿਓ। ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਧੰਨਵਾਦ।